ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ ਜੀ ਕਿ ਐਸ ਅੱਖਰ ਵਾਲੇ, ਜੀ ਅੱਖਰ ਵਾਲੇ, ਆਰ ਅੱਖਰ ਵਾਲੇ ਤੇ ਡੀ ਅੱਖਰ ਵਾਲਿਆਂ ਦੀਆਂ ਮਹਾ ਭਵਿੱਖ ਬਾਣੀਆਂ ਕਿ ਇਹਨਾਂ ਦੀ ਜ਼ਿੰਦਗੀ ਵਿੱਚ ਨਵੰਬਰ ਦਾ ਮਹੀਨਾ ਜਿਹੜਾ ਹੈ ਕਿਵੇਂ ਦਾ ਰਹਿਣ ਵਾਲਾ ਹੈ, ਕਿਹੜੇ-ਕਿਹੜੇ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਹੋਣਗੇ, ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਖੁਸ਼ਖਬਰੀਆਂ 10 ਜਿਹੜੀਆਂ ਹਨ ਉਹ ਮਿਲ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਿਖਵਾਇਓ ਤਾਂ ਕਿ ਉਹਨਾਂ ਦੀ ਸਦੈਵ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਇਹਨਾਂ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਨਵੰਬਰ ਦਾ ਮਹੀਨਾ ਕਿਵੇਂ ਦਾ ਰਹਿਣ ਵਾਲਾ ਹੈ, ਕਿਹੜੀਆਂ-ਕਿਹੜੀਆਂ ਉਹਨਾਂ ਨੂੰ ਖੁਸ਼ਖਬਰੀਆਂ ਮਿਲਣਗੀਆਂ ਤੇ ਕਿਹੜੀਆਂ ਗੱਲਾਂ ਦੀ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਾਵਧਾਨੀ ਵਰਤਣੀ ਪੈਣੀ ਹੈ ਤੇ ਜੇਕਰ ਉਹ ਸਾਵਧਾਨੀ ਵਰਤਦੇ ਹਨ ਤਾਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਦੋਸਤੋ, ਤੁਸੀਂ ਹੁਣ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ। ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਨਵੰਬਰ ਦੇ ਮਹੀਨੇ ਵਿੱਚ ਧਨਵਾਨ ਬਣਨ ਵਾਲੇ ਹੋ। ਤੁਹਾਡੇ ਮਨ ਦੇ ਵਿੱਚ ਖੁਸ਼ੀਆਂ ਦੇ ਲੱਡੂ ਫੁੱਟਣ ਵਾਲੇ ਹਨ, ਕਿਉਂਕਿ ਇਸ ਸਮੇਂ ਤੁਹਾਨੂੰ ਬਹੁਤ ਹੀ ਵੱਡੀਆਂ-ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਦੋਸਤੋ, ਅੱਜ ਦੀ ਵੀਡੀਓ ਬੜੀ ਹੀ ਇੰਪੋਰਟੈਂਟ ਹੈ, ਇਸ ਲਈ ਤੁਹਾਨੂੰ ਇਹ ਵੀਡੀਓ ਪੂਰੀ ਜ਼ਰੂਰ ਸੁਣਨੀ ਚਾਹੀਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਨਵੰਬਰ ਦਾ ਮਹੀਨਾ ਤੁਹਾਡੇ ਲਈ ਚੰਗਾ ਸਮਾਂ ਰਹਿਣ ਵਾਲਾ ਹੈ। ਇਹਨਾਂ ਦਿਨਾਂ ਵਿੱਚ ਤੁਹਾਡੇ ਉੱਤੇ ਗਜ ਕੇਸਰੀ ਯੋਗ, ਧਨ ਲਕਸ਼ਮੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ ਬਣਨ ਜਾ ਰਹੇ ਹਨ। ਤੁਹਾਨੂੰ ਮਿਲਣਗੀਆਂ ਵੱਡੀਆਂ-ਵੱਡੀਆਂ ਖੁਸ਼ਖਬਰੀਆਂ, ਜਿਸ ਪ੍ਰਕਾਰ ਤੁਸੀਂ 5 ਹੀ ਦਿਨਾਂ ਵਿੱਚ ਪਹਿਲਾਂ ਹੀ ਅਮੀਰ ਹੋ ਜਾਓਗੇ। ਤੇ ਕਿਹੜੀਆਂ ਸਾਵਧਾਨੀਆਂ ਜੇਕਰ ਵਰਤ ਲੈਂਦੇ ਹੋ ਤਾਂ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਹਮੇਸ਼ਾ ਲਈ ਤੁਹਾਡੇ ਤੇ ਬਣ ਜਾਵੇਗਾ। ਹੁਣ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਾਵਧਾਨੀਆਂ ਨਹੀਂ ਵਰਤ ਸਕਦੇ ਤਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਮਿਲਿਆ ਹੋਇਆ ਮੌਕਾ ਵੀ ਤੁਹਾਡੇ ਹੱਥ ਵਿੱਚੋਂ ਜਾ ਸਕਦਾ ਹੈ। ਮਾਤਾ ਲਕਸ਼ਮੀ ਤੇ ਭਗਵਾਨ ਗਣੇਸ਼ ਦੀ ਕਿਰਪਾ ਨਾਲ ਤੁਹਾਨੂੰ ਧਨ ਪ੍ਰਾਪਤੀ ਦਾ ਬੜਾ ਹੀ ਵੱਡਾ ਕੋਈ ਲਾਭ ਹੋਣ ਵਾਲਾ ਹੈ। ਇਸ ਗੱਲ ਦਾ ਧਿਆਨ ਰੱਖ ਲਓ ਕਿ ਇਹ ਸਮਾਂ ਤੁਹਾਡੀ ਆਰਥਿਕ ਸਥਿਤੀ ਨੂੰ ਹੁਣ ਮਜ਼ਬੂਤ ਕਰਨ ਵਾਲਾ ਆ ਚੁੱਕਾ ਹੈ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਲਈ ਰਾਜਯੋਗ, ਗਜ ਕੇਸਰੀ ਯੋਗ ਦਾ ਬਹੁਤ ਵੱਡਾ ਸਰਪ੍ਰਾਈਜ਼, ਵੱਡਾ ਯੋਗ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਸਮਝ ਲਓ ਕਿ ਤੁਹਾਡੇ ਹੁਣ ਭਾਗ ਬਦਲਣ ਵਾਲੇ ਹਨ, ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਇਸ ਰਾਸ਼ੀ ਵਾਲਿਆਂ ਨੂੰ 5 ਸ਼ੁਭ ਸਮਾਚਾਰ ਤੇ ਖੁਸ਼ਖਬਰੀਆਂ ਮਿਲਣਗੀਆਂ, ਜਿਸ ਨਾਲ ਇਹਨਾਂ ਦੇ ਘਰ ਪਰਿਵਾਰ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿ ਜਾਵੇਗਾ। ਕੋਈ ਵੱਡਾ ਸਰਪ੍ਰਾਈਜ਼ ਤੁਹਾਨੂੰ ਫੋਰਨ ਤੋਂ ਮਿਲ ਸਕਦਾ ਹੈ।
ਇਸ ਮਹੀਨੇ ਤੁਹਾਨੂੰ ਧਨ ਪ੍ਰਾਪਤੀ ਦੇ ਨਵੇਂ-ਨਵੇਂ ਮੌਕੇ ਮਿਲ ਸਕਦੇ ਹਨ, ਕਿਉਂਕਿ ਗੁਰੂ ਪ੍ਰਸਤ ਅੰਮ੍ਰਿਤ ਸਿੱਧੀ ਯੋਗ, ਸਰਵ ਸਿੱਧੀ ਯੋਗ ਤੁਹਾਡੇ ਲਈ ਬਣ ਰਹੇ ਹਨ। ਦੋਸਤੋ, ਤੁਹਾਡੀ ਜ਼ਿੰਦਗੀ ਵਿੱਚ ਤੁਸੀਂ ਹੁਣ ਆਪਣੀ ਕਿਸਮਤ ਨੂੰ ਚਮਕਦਿਆਂ ਹੋਇਆਂ ਖੁਦ ਵੇਖੋਗੇ। 6 ਮਹੀਨਿਆਂ ਦੇ ਬਾਅਦ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹਾ ਸੁਭਾਗਾ ਸਮਾਂ ਪ੍ਰਾਪਤ ਹੋਣ ਵਾਲਾ ਹੈ। ਇਸ ਸਮੇਂ ਸਰਪ੍ਰਾਈਜ਼ ਵੀ ਮਿਲ ਸਕਦਾ ਹੈ। ਤੁਹਾਨੂੰ ਕਿਸੇ ਬਾਹਰਲੇ ਮੁਲਕ ਵਿੱਚ ਗਏ ਹੋਏ ਕਿਸੇ ਕਰੀਬੀ ਰਿਸ਼ਤੇਦਾਰ ਵੱਲੋਂ, ਕਿਸੇ ਭੈਣ ਭਰਾ ਦੇ ਵੱਲੋਂ ਕੋਈ ਖੁਸ਼ਖਬਰੀ ਦੀ ਗੱਲ ਸੁਣਨ ਨੂੰ ਮਿਲ ਸਕਦੀ ਹੈ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਪੂਰੇ 6 ਮਹੀਨਿਆਂ ਬਾਅਦ ਤੁਹਾਡੇ ਲਈ ਇਹ ਯੋਗ ਬਣਿਆ ਹੈ। ਹੁਣ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਦੂਰ ਹੋ ਰਹੀਆਂ ਹਨ। ਕਾਫੀ ਸਮੇਂ ਤੋਂ ਤੁਸੀਂ ਬਹੁਤ ਹੀ ਮਾੜੇ ਸਮੇਂ ਵਿੱਚੋਂ ਲੰਘ ਰਹੇ ਸੀ, ਪਰ ਹੁਣ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਤੁਸੀਂ ਆਪਣੇ ਪ੍ਰਤੀ ਯੋਜਨਾਵਾਂ ਜਿਹੜੀਆਂ ਵੀ ਬਣਾ ਕੇ ਰੱਖੀਆਂ ਸਨ, ਉਹ ਸੁੱਖ ਸੁਵਿਧਾਵਾਂ ਹੁਣ ਤੁਹਾਨੂੰ ਸਾਰੀਆਂ ਹੀ ਪ੍ਰਾਪਤ ਹੋ ਜਾਣਗੀਆਂ। ਪੈਸਾ, ਧਨ ਦੌਲਤ ਤੇ ਸ਼ੁਭ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਨੂੰ ਕਦੇ ਵੀ ਕਿਸੇ ਕੋਲੋਂ ਕੁਝ ਹੁਣ ਮੰਗਣਾ ਨਹੀਂ ਪਵੇਗਾ। ਇਸ ਮਹੀਨੇ ਵਿੱਚ ਤੁਹਾਡੇ ਲਈ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਹੁਣ ਤੁਹਾਨੂੰ ਸਭ ਕੁਝ ਮਿਲਣ ਵਾਲਾ ਹੈ ਜਿਸ ਦੇ ਤੁਸੀਂ ਹੱਕਦਾਰ ਹੋ। ਹੁਣ ਤੁਸੀਂ ਸਮਝ ਲਓ ਤੁਹਾਡੀ ਲਾਟਰੀ ਲੱਗਣ ਵਾਲੀ ਹੈ। ਤੁਸੀਂ ਜੇਕਰ ਕਿਸੇ ਨੂੰ ਪੈਸਾ ਉਧਾਰ ਦੇਣਾ ਹੈ ਤਾਂ ਬਹੁਤ ਸਾਵਧਾਨੀ ਦੀ ਵਰਤੋਂ ਕਰਨੀ ਹੈ। ਤੁਹਾਨੂੰ ਆਪਣੇ ਹੱਥ ਵਿੱਚੋਂ ਆਪਣੀ ਕਿਸਮਤ ਤੁਰੀ ਜਾਂਦੀ ਦਿਖਾਈ ਦੇਵੇਗੀ, ਨਹੀਂ ਤਾਂ ਤੁਹਾਡੇ ਹੱਥੋਂ ਪੈਸਾ ਇਵੇਂ ਖਿਸਕੇਗਾ ਜਿਵੇਂ ਪਤਾ ਹੀ ਨਹੀਂ ਕੀ ਹੋ ਗਿਆ ਹੋਵੇ। ਫਿਰ ਉਹ ਪੈਸਾ ਲੈਣਾ ਤੁਹਾਡੇ ਲਈ ਮੁਸ਼ਕਿਲ ਹੋ ਜਾਵੇਗਾ। ਇਹ ਤੁਹਾਡੀ ਜ਼ਿੰਦਗੀ ਦੇ ਪਿਛਲੇ ਸਮੇਂ ਤੋਂ ਵੀ ਜ਼ਿਆਦਾ ਪਰੇਸ਼ਾਨੀਆਂ ਦੇ ਨਾਲ ਨਹੀਂ ਤਾਂ ਤੁਹਾਨੂੰ ਜੂਝਣਾ ਪੈ ਸਕਦਾ ਹੈ। ਪਰ ਜੇਕਰ ਸਾਰੀਆਂ ਹੀ ਪਰੇਸ਼ਾਨੀਆਂ ਤੋਂ ਦੂਰ ਹੋਣਾ ਚਾਹੁੰਦੇ ਹੋ ਤਾਂ ਸਾਵਧਾਨੀਆਂ ਵਰਤਣੀਆਂ ਸ਼ੁਰੂ ਕਰ ਦਿਓ। ਦਿਲ ਤੋਂ ਨਹੀਂ, ਦਿਮਾਗ ਤੋਂ ਸੋਚਣਾ ਸ਼ੁਰੂ ਕਰ ਦਿਓ, ਜਿਸ ਨਾਲ ਤੁਹਾਡਾ ਆਤਮ ਵਿਸ਼ਵਾਸ ਵੀ ਵੱਧ ਜਾਵੇਗਾ। ਤੁਹਾਡਾ ਜਿਹੜਾ ਰਾਜਨੀਤਿਕ ਤੇ ਸਮਾਜਿਕ ਜੀਵਨ ਹੈ ਉਸ ਵਿੱਚ ਵੀ ਤਬਦੀਲੀਆਂ ਆਉਣ ਵਾਲੀਆਂ ਹਨ। ਤੁਹਾਨੂੰ ਦੱਸ ਦਈਏ ਕਿ ਖਾਸ ਮੁਕਾਮ ਤੁਸੀਂ ਆਪਣੀ ਜ਼ਿੰਦਗੀ ਵਿੱਚ ਹੁਣ ਹਾਸਲ ਕਰ ਸਕਦੇ ਹੋ। ਇਸ ਸਮੇਂ ਵਿੱਚ ਤੁਹਾਨੂੰ ਮਾਨ ਸਨਮਾਨ ਦੇ ਨਾਲ-ਨਾਲ ਧਰਮ ਕਰਮ ਦੇ ਕੰਮਾਂ ਵਿੱਚ ਵੀ ਤੁਹਾਡਾ ਮਨ ਲੱਗਣ ਵਾਲਾ ਹੈ। ਤੁਹਾਨੂੰ ਘਰ ਵਿੱਚ ਬਿਹਤਰੀਨ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਘਰ ਦੇ ਜੀਆਂ ਵੱਲੋਂ ਖੁਸ਼ਨੁਮਾ ਮਾਹੌਲ ਮਿਲ ਜਾਵੇਗਾ। ਤੁਹਾਡੇ ਲਈ ਬਹੁਤ ਸਮਾਂ ਵਧੀਆ ਹੈ, ਕਿਉਂਕਿ ਇਸ ਸਮੇਂ ਤੁਹਾਨੂੰ ਪਰਿਵਾਰ ਦਾ ਸਹਿਯੋਗ ਪ੍ਰਾਪਤ ਹੋਵੇਗਾ। ਤੁਹਾਨੂੰ ਘਰਦਿਆਂ ਦਾ ਸਹਿਯੋਗ ਮਿਲਣ ਦੇ ਨਾਲ ਤੁਸੀਂ ਤਰੱਕੀ ਦੀ ਰਾਹ ਤੇ ਚੱਲ ਸਕਦੇ ਹੋ। ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਹੈ, ਉਸ ਪੈਸੇ ਵਿੱਚੋਂ ਕੁਝ ਹਿੱਸਾ ਤੁਹਾਨੂੰ ਵਾਪਸ ਮਿਲ ਸਕਦਾ ਹੈ, ਪਰ ਜੇਕਰ ਕੋਸ਼ਿਸ਼ ਕਰੋਗੇ ਤਾਂ ਪੈਸੇ ਦੇਣ ਵਾਲੇ ਵਿਅਕਤੀ ਨੂੰ ਉਮੀਦਾਂ ਉਸ ਤੋਂ ਲਓਗੇ ਕਿ ਤੂੰ ਮੇਰਾ ਸਾਰਾ ਹੀ ਪੈਸਾ ਵਾਪਸ ਕਰ ਦੇ ਤਾਂ ਪੈਸਾ ਮਿਲ ਸਕਦਾ ਹੈ। ਵੈਸੇ ਤਾਂ ਇਹਨਾਂ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੇਕਰ ਇਸ ਰਾਸ਼ੀ ਵਾਲੇ ਬਿਜ਼ਨਸ ਵਾਲੇ ਲੋਕ ਹਨ ਤਾਂ ਉੱਥੇ ਵੀ ਧਨ ਪ੍ਰਾਪਤੀ ਦੇ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ।
ਉਹਨਾਂ ਦੇ ਬਿਜ਼ਨਸ ਵਿੱਚ ਅਚਾਨਕ ਲਾਭ ਹੋਣ ਦੀ ਸੰਭਾਵਨਾ ਹੈ, ਜਿਸ ਦੀ ਤਰੱਕੀ ਨੂੰ ਉਹ ਵੇਖ ਕੇ ਆਪ ਵੀ ਖੁਦ ਹੈਰਾਨ ਹੋ ਜਾਣਗੇ। ਕਹਿਣਾ ਗਲਤ ਨਹੀਂ ਹੋਵੇਗਾ ਕਿ ਜੋ ਵੀ ਤੁਹਾਨੂੰ ਮੌਕਾ ਮਿਲੇ ਹੱਥੋਂ ਨਾ ਜਾਣ ਦਿਓ। ਕਦੇ ਵੀ ਆਪਣੀ ਨੌਕਰੀ ਨੂੰ ਛੋਟਾ ਤੇ ਵੱਡਾ ਨਹੀਂ ਸਮਝਣਾ। ਉਸ ਉੱਪਰ ਜਿੰਨੀ ਵੀ ਤੁਸੀਂ ਮਿਹਨਤ ਕਰਦੇ ਹੋ, ਤੁਹਾਡੀ ਤਰੱਕੀ ਦੇ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਤੁਹਾਡੇ ਲਈ ਕਿਸੇ ਜ਼ਰੂਰਤਮੰਦ ਵਿਅਕਤੀ ਦੀ ਮਦਦ ਕਰਨ ਦੇ ਲਈ ਬਹੁਤ ਪ੍ਰਬਲ ਯੋਗ ਹਨ। ਜੇਕਰ ਤੁਸੀਂ ਕਿਸੇ ਦੀ ਮਦਦ ਕਰ ਦਿੰਦੇ ਹੋ, ਤੁਹਾਡੇ ਤੇ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਰ ਜ਼ਿਆਦਾ ਹੋ ਜਾਵੇਗੀ। ਆਪਣੇ ਅਸੂਲਾਂ ਪ੍ਰਤੀ ਕਦੇ ਵੀ ਸਮਝੌਤਾ ਨਾ ਕਰਿਓ, ਇਹ ਤੁਹਾਡੇ ਲਈ ਫਿਰ ਚੰਗਾ ਹੋਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਮਜ਼ਬੂਤ ਬਣ ਕੇ ਹੀ ਰਹਿਣਾ ਚਾਹੀਦਾ ਹੈ, ਕਦੇ ਕਿਸੇ ਦੀਆਂ ਗੱਲਾਂ ਵਿੱਚ ਨਹੀਂ ਆਉਣਾ। ਇਸ ਸਮੇਂ ਤੁਹਾਡੇ ਘਰ ਵਿੱਚ ਧਾਰਮਿਕ ਪ੍ਰੋਗਰਾਮ ਵੀ ਹੋ ਸਕਦਾ ਹੈ। ਆਪਣੀ ਸਮਝ, ਸੋਚ, ਬੁੱਧੀ ਦੇ ਦੁਆਰਾ ਹੀ ਤੁਸੀਂ ਆਪਣੇ ਸਾਰੇ ਕੰਮਾਂ ਨੂੰ ਕਰਨ ਵਿੱਚ ਸਫਲ ਹੋ ਜਾਓਗੇ। ਸਾਰੇ ਕੰਮਾਂ ਨੂੰ ਯੋਜਨਾਬੱਧ ਤਰੀਕੇ ਨਾਲ ਕਰੋ। ਤੁਹਾਡੇ ਘਰ ਵਿੱਚ ਮਹਿਮਾਨਾਂ ਦਾ ਆਗਮਨ ਵੀ ਹੋ ਜਾਵੇਗਾ। ਸਾਰੇ ਮਹਿਮਾਨ ਤੁਹਾਡੇ ਨਾਲ ਮਿਲ ਜੁਲ ਕੇ ਰਹਿਣਗੇ, ਤੁਹਾਡੀ ਤਾਰੀਫ ਵੀ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ-ਕਦੇ ਤੁਹਾਡੇ ਮਨ ਦਾ ਸੁਭਾਅ ਦੂਜਿਆਂ ਪ੍ਰਤੀ ਮਨ ਮਿਟਾਵ ਵਾਲਾ ਬਣ ਸਕਦਾ ਹੈ, ਪਰ ਜੇਕਰ ਤੁਸੀਂ ਆਪਣੇ ਤੇ ਕੰਟਰੋਲ ਰੱਖੋਗੇ, ਲੋਕਾਂ ਨਾਲ ਬਣਾ ਕੇ ਰੱਖੋਗੇ, ਜ਼ਿੰਦਗੀ ਖੁਸ਼ਨੁਮਾ ਬਤੀਤ ਹੋਵੇਗੀ। ਘਰ ਵਿੱਚ ਕਿਸੇ ਛੋਟੀ ਜਿਹੀ ਗੱਲ ਤੋਂ ਗਲਤਫਹਿਮੀ ਪੈਦਾ ਹੋ ਸਕਦੀ ਹੈ, ਜਿਸ ਦੀ ਵਜ੍ਹਾ ਨਾਲ ਤੁਹਾਡਾ ਕੋਈ ਨੁਕਸਾਨ ਵੀ ਹੋ ਸਕਦਾ ਹੈ। ਪਰ ਤੁਸੀਂ ਜੇਕਰ ਉਸ ਗੱਲ ਨੂੰ ਸਮੇਂ ਸਿਰ ਕਲੀਅਰ ਕਰ ਲੈਂਦੇ ਹੋ ਤਾਂ ਤੁਹਾਡੇ ਰਿਸ਼ਤਿਆਂ ਦੇ ਵਿੱਚ ਦਰਾੜ ਨਹੀਂ ਪਵੇਗੀ। ਘਰ ਪਰਿਵਾਰ ਦਾ ਮਾਹੌਲ ਵੀ ਚੰਗਾ ਹੋ ਜਾਵੇਗਾ। ਘਰ ਪਰਿਵਾਰ ਦੇ ਮੈਂਬਰਾਂ ਨਾਲ ਤੁਸੀਂ ਸੰਬੰਧ ਚੰਗੇ ਬਣਾ ਕੇ ਰੱਖੋ, ਉਹਨਾਂ ਨੂੰ ਗਲਤ ਬਾਣੀ ਦਾ ਪ੍ਰਯੋਗ ਨਹੀਂ ਕਰਨਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੀ, ਆਪਣੇ ਵਿਹਾਰ ਨੂੰ ਚੰਗਾ ਬਣਾਓ, ਸਾਰੇ ਕੰਮ ਫਿਰ ਤੁਸੀਂ ਸਫਲਤਾਪੂਰਵਕ ਪੂਰੇ ਕਰ ਲਓਗੇ। ਨਾਲ ਹੀ ਇਸ ਗੱਲ ਦਾ ਧਿਆਨ ਰੱਖੋ ਕਿ ਤੁਸੀਂ ਕਿਸੇ ਤੇ ਅੰਨਾ ਵਿਸ਼ਵਾਸ ਨਾ ਕਰੋ ਤਾਂ ਹੀ ਚੰਗਾ ਹੋਵੇਗਾ। ਉਹ ਤੁਹਾਡੇ ਨਾਲ ਨਜ਼ਦੀਕੀ ਬਣਾ ਕੇ ਤੁਹਾਡੇ ਨਾਲ ਠੱਗੀ ਵੀ ਕਰ ਸਕਦੇ ਹਨ, ਤੁਹਾਨੂੰ ਧੋਖਾ ਦੇ ਸਕਦੇ ਹਨ। ਤੁਸੀਂ ਹਰ ਕੰਮ ਕਰਨ ਲੱਗਿਆਂ ਥੋੜ੍ਹਾ ਜਿਹਾ ਸਾਵਧਾਨ ਤੇ ਚੁਕੰਨੇ ਹੋ ਕੇ ਰਹਿਣਾ ਹੈ। ਆਪਣੇ ਕੈਰੀਅਰ ਦੇ ਪ੍ਰਤੀ ਲਾਪਰਵਾਹੀ ਤਾਂ ਬਿਲਕੁਲ ਵੀ ਨਹੀਂ ਕਰਨੀ, ਭਵਿੱਖ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ, ਨਹੀਂ ਤਾਂ ਤੁਹਾਡੇ ਲਈ ਨੁਕਸਾਨਦੇਹ ਹੋ ਸਕਦਾ ਹੈ। ਇਸ ਲਈ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ ਤੁਹਾਡੇ ਲਈ। ਜੇ ਗੱਲ ਕਰੀਏ ਲਵ ਲਾਈਫ ਦੀ, ਤਾਂ ਇਹਨਾਂ ਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਪ੍ਰੇਮ ਸੰਬੰਧ ਵਿੱਚ ਪਿਆਰ ਵਧਣ ਵਾਲਾ ਹੈ, ਚੰਗੇ ਸੰਬੰਧ ਬਣਨਗੇ। ਤੁਹਾਡਾ ਜੀਵਨ ਪੂਰਾ ਹੀ ਸਹਿਯੋਗ ਤੇ ਸੁਖਮਈ ਵਾਲਾ ਬਣ ਜਾਵੇਗਾ। ਤੁਹਾਡੇ ਪਰਿਵਾਰ ਵਿੱਚ ਹੁਣ ਵਾਧਾ ਹੋਣ ਵਾਲਾ ਹੈ, ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣੇਗਾ। ਇਸ ਸਮੇਂ ਤੁਹਾਡੇ ਵਿਆਹ ਦੇ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇਕਰ ਗੱਲ ਕਰੀਏ ਕੈਰੀਅਰ ਦੀ, ਤਾਂ ਇਹ ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ। ਜਿਹੜੇ ਲੋਕ ਬਿਜ਼ਨਸ ਕਰਦੇ ਹਨ, ਜਿਵੇਂ ਤੇਲ ਜਾਂ ਦੁਕਾਨਦਾਰੀ ਦਾ ਕੋਈ ਬਿਜ਼ਨਸ ਕਰਦੇ ਹਨ, ਉਹਨਾਂ ਨੂੰ ਕਾਫੀ ਜ਼ਿਆਦਾ ਮੁਨਾਫਾ ਮਿਲੇਗਾ।
ਇਸ ਸਮੇਂ ਵਿੱਚ ਆਪਣੀ ਮਿਹਨਤ ਨੂੰ ਤੁਸੀਂ ਜਾਰੀ ਰੱਖਣਾ ਹੈ।
ਇਸ ਸਮੇਂ ਵਿੱਚ ਆਪਣੀ ਮਿਹਨਤ ਨੂੰ ਤੁਸੀਂ ਜਾਰੀ ਰੱਖਣਾ ਹੈ।
ਆਪਣੀ ਮਿਹਨਤ ਨੂੰ ਜਾਰੀ ਰੱਖੋਗੇ ਤਾਂ ਤੁਸੀਂ ਧਨ ਨਾਲ ਮਾਲਾ ਮਾਲ ਹੋ ਜਾਓਗੇ, ਉਚਾਈਆਂ ਨੂੰ ਛੂਹ ਸਕਦੇ ਹੋ।
ਆਪਣੀ ਮਿਹਨਤ ਨੂੰ ਜਾਰੀ ਰੱਖੋਗੇ ਤਾਂ ਤੁਸੀਂ ਮਾਲਾ ਮਾਲ ਹੋ ਜਾਓਗੇ, ਉਚਾਈਆਂ ਨੂੰ ਛੂਹ ਸਕਦੇ ਹੋ।
ਇਸ ਸਮੇਂ ਵਿੱਚ ਨੌਕਰੀ ਪੇਸ਼ਾ ਲੋਕਾਂ ਨੂੰ ਆਫਿਸ ਵਿੱਚ ਕੋਈ ਐਸੀ ਜ਼ਿੰਮੇਵਾਰੀ ਮਿਲ ਜਾਵੇਗੀ ਜਿਸ ਨੂੰ ਉਹ ਬਖੂਬੀ ਤਨੋਂ ਮਨੋਂ ਨਿਭਾਉਣਗੇ ਤੇ ਉਹ ਆਪਣੇ ਜਿਹੜੇ ਹੈੱਡ ਹਨ ਉਹਨਾਂ ਨੂੰ ਖੁਸ਼ ਕਰ ਲੈਣਗੇ, ਜਿਸ ਦੇ ਨਾਲ ਉਹਨਾਂ ਦੀ ਪ੍ਰਮੋਸ਼ਨ ਵੀ ਹੋ ਸਕਦੀ ਹੈ, ਤਨਖਾਹ ਵਿੱਚ ਵਾਧਾ ਹੋ ਸਕਦਾ ਹੈ।
ਇਸ ਸਮੇਂ ਵਿੱਚ ਨੌਕਰੀ ਪੇਸ਼ਾ ਲੋਕਾਂ ਨੂੰ ਆਫਿਸ ਵਿੱਚ ਕੋਈ ਐਸੀ ਜ਼ਿੰਮੇਵਾਰੀ ਮਿਲ ਜਾਵੇਗੀ ਜਿਸ ਨੂੰ ਉਹ ਬਖੂਬੀ ਤਨੋਂ ਮਨੋਂ ਨਿਭਾਉਣਗੇ ਤੇ ਉਹ ਆਪਣੇ ਜਿਹੜੇ ਹੈੱਡ ਹਨ ਉਹਨਾਂ ਨੂੰ ਖੁਸ਼ ਕਰ ਲੈਣਗੇ, ਜਿਸ ਦੇ ਨਾਲ ਉਹਨਾਂ ਦੀ ਪ੍ਰਮੋਸ਼ਨ ਵੀ ਹੋ ਸਕਦੀ ਹੈ, ਤਨਖਾਹ ਵਿੱਚ ਵਾਧਾ ਹੋ ਸਕਦਾ ਹੈ।
ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ।
ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ।
ਜੇਕਰ ਵਿਦਿਆਰਥੀ ਵਰਗ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਸ ਸਮੇਂ ਪੜ੍ਹਾਈ ਵਿੱਚ ਮਨ ਲੱਗੇਗਾ।
ਜੇਕਰ ਵਿਦਿਆਰਥੀ ਵਰਗ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਸ ਸਮੇਂ ਪੜ੍ਹਾਈ ਵਿੱਚ ਮਨ ਲੱਗੇਗਾ।
ਉਹ ਮਨ ਤੋਂ ਸੋਚ ਕੇ ਦਿਮਾਗ ਤੋਂ ਚੱਲਣਗੇ, ਜਿਸ ਨਾਲ ਤੁਸੀਂ ਆਪਣੇ ਜੀਵਨ ਵਿੱਚ ਫਾਇਦਾ ਲੈ ਸਕਦੇ ਹੋ, ਤਰੱਕੀ ਕਰ ਸਕਦੇ ਹੋ।
ਉਹ ਮਨ ਤੋਂ ਸੋਚ ਕੇ ਦਿਮਾਗ ਤੋਂ ਚੱਲਣਗੇ, ਜਿਸ ਨਾਲ ਤੁਸੀਂ ਆਪਣੇ ਜੀਵਨ ਵਿੱਚ ਫਾਇਦਾ ਲੈ ਸਕਦੇ ਹੋ, ਤਰੱਕੀ ਕਰ ਸਕਦੇ ਹੋ।
ਮੰਨ ਕੇ ਚੱਲੋ ਕਿ ਇਹਨਾਂ ਰਾਸ਼ੀ ਵਾਲਿਆਂ ਦਾ ਸਮਾਂ ਇਹਨਾਂ ਦੇ ਪੱਖ ਵਿੱਚ ਹੈ, ਇਹਨਾਂ ਦਾ ਭਰਪੂਰ ਲਾਭ ਉਠਾਓ।
ਮੰਨ ਕੇ ਚੱਲੋ ਕਿ ਇਹਨਾਂ ਰਾਸ਼ੀ ਵਾਲਿਆਂ ਦਾ ਸਮਾਂ ਇਹਨਾਂ ਦੇ ਪੱਖ ਵਿੱਚ ਹੈ, ਇਹਨਾਂ ਦਾ ਭਰਪੂਰ ਲਾਭ ਉਠਾਓ।